ਨਸ ਸਿੱਧੂ ਜਿੰਦਾਬਾਦ ਨਸ ਸਿੱਧੂ ਜਿੰਦਾਬਾਦ ਭਲ ਸੋਨਹਾਲ ਭਲ ਸਿੱਧੂ ਜਿੰਦਾਬਾਦ ਬੰਦੇ ਬਾਈ ਦੀ ਸੋਚ ਤੇ ਪਹਿਰਾ ਦੇਾਂਗੇ ਧੋਕੇ ਬੰਦੇ ਬਾਈ ਦੀ ਸੋਚ ਤੇ ਪਹਿਰਾ ਦੇਾਂਗੇ ਧੋਕੇ ਹੋਰ ਬਾਈ ਹਲੋ ਮਾਸਪਨੀ ਲੱਗਣੀ ਲੱਗ ਗਈ ਬਾਈ ਦੀ ਮੈਡੀਕਲ ਆ ਗਈ ਹੋਰ ਮੈਂ ਇਧੂ ਪਹਿਲਾਂ ਤਾਂ ਥੋੜਾ ਸਾਰਿਆਂ ਦਾ ਸੱਜਣਾ ਦਾ ਸਾਰਿਆਂ ਦਾ ਧੰਨਵਾਦ ਤੁਸੀਂ ਮੈਨੂੰ ਇੱਥੇ ਬੁਲਾਇਆ ਥੋੜਾ ਸਾਰੇ ਹੀ ਤੁਸੀਂ ਮੇਰੇ ਭਰਾ ਕੋਈ ਮੇਰਾ ਛੋਟਾ ਭਰਾ ਕੋਈ ਮੇਰਾ ਵੱਡਾ ਭਰਾ ਥੋੜੇ ਤੋਂ ਸਿੱਖਦਾ ਥੋੜੇ ਤੋਂ ਹੋਰ ਸਾਰਿਆਂ ਤੋਂ ਸਿੱਖਣਾ ਨੌਜਵਾਨਾਂ ਤੋਂ ਥੋੜਾ ਸਾਰਿਆਂ ਦਾ ਧੰਨਵਾਦ ਪਹਿਲਾਂ ਫਤਿਹ ਅਰਜ਼ ਕਰਦੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨੌਜਵਾਨੋ ਮੇਰੇ ਭਰਾਵੋ ਮੇਰੇ ਵੀਰੋ ਤੁਸੀਂ ਸਾਰੇ ਹੀ ਪੰਜਾਬ ਦੇ ਜਾਇਓ ਪੰਜਾਬ ਦੇ ਜੰਮੇ ਪਲੇਓ ਪਿੰਡਾਂ ਦੇ ਵਿੱਚ ਸਾਰੇ ਹੀ ਪਿੰਡਾਂ ਦੇ ਆਲੇ ਨੌਜਵਾਨ ਆਪਾਂ ਪਰ ਸੋਨੂੰ ਇਹ ਬਹੁਤ ਚੰਗੀ ਤਰ੍ਹਾਂ ਪਤਾ ਹੈ ਕਿ ਜਿਹੜੀ ਪੰਜਾਬ ਹੈ ਪੰਜਾਬ ਉਹ ਗੁਰੂਆਂ ਪੀਰਾਂ ਦੀ ਉਹ ਸਹਾਬਜਾਦਿਆਂ ਦੀ ਉਹ ਮਾਤਾ ਗੁਜਰਕੌਰ ਦੀ ਧਰਤੀ ਹੈ ਇਸ ਧਰਤੀ ਵਰਗੀ ਕਿਤੇ ਦੁਨੀਆ ਦੇ ਉੱਪਰ ਧਰਤੀ ਕਿਤੇ ਨਹੀਂ ਹੈ ਕਿ ਤੁਸੀਂ ਸਾਰੇ ਜਾਣੇ ਅੱਧੇ ਕਿ ਜਾਣੇ ਦਾ ਬਾਹਰ ਜਾਏ ਹੋਵੋਗੇ ਬਾਕੀ ਨੇ ਸਾਰੇ ਕੋਈ ਨਾ ਕੋਈ ਬਾਹਰ ਜਾ ਕੇ ਦੇਖੇ ਆਏ ਹੋਵੋਗੇ ਪਰ ਇਹ ਧਰਤੀ ਵਰਗੀ ਕਿਤੇ ਧਰਤੀ ਨਹੀਂ ਹੈ ਕਿ ਤੁਸੀਂ ਕਿਤੇ ਮਰਜ਼ੀ ਜਾਓਗੇ ਤੁਸੀਂ ਦੇਖ ਲਓ ਬਾਹਰ ਅੱਧੇ ਦਾ ਜਾ ਕੇ ਆਏ ਹੋਵੋਗੇ ਕਿਉਂ ਬਾਈ ਕੋਈ ਕੈਨੇਡਾ ਜਾ ਕੇ ਆਉ ਕੋਈ ਕਿਤੇ ਜਾ ਕੇ ਉਹ ਕਿਤੇ ਇਹੋ ਜੀ ਧਰਤੀ ਹੈਗੀ ਕਿਤੇ ਦੱਸੋ ਬਿਲਕੁਲ ਇਸ ਕਰਕੇ ਵੀਰੋ ਆਪਾਂ ਨੂੰ ਥੋੜੀ ਜੀ ਗੱਲ ਇਹ ਆ ਕਿ ਆਪਾਂ ਨੂੰ ਥੋੜਾ ਜਿਆਦਾ ਨੂੰ ਸੰਭਾਲਣ ਦੀ ਲੋੜ ਹੈ ਇੱਕ ਮਿੰਟ ਬਾੜੀ ਆਵਾਜ਼ ਕੱਟ ਰੱਖੋ ਆਪਾਂ ਨੂੰ ਇਸ ਧਰਤੀ ਨੂੰ ਸੰਭਾਲਣ ਦੀ ਲੋੜ ਆ ਬਾਈ ਤੁਸੀਂ ਸਾਰੇ ਹੀ ਬੜੇ ਸਿਆਣੇ ਹੋ ਮੇਰੇ ਤੋਂ ਬੜੇ ਸਮਝਦਾਰ ਹੋ ਦੇਖੋ ਪੰਜਾਬ ਦੀ ਜਵਾਨੀ ਦੀ ਆਪਾਂ ਸਾਰੇ ਨੌਜਵਾਨ ਬੈਠੇ ਆ ਚਲੋ ਤੁਸੀਂ ਸਾਰੇ ਜਾਣੇ ਮੈਨੂੰ ਲੱਗਦਾ ਨਹੀਂ ਕਿ ਇੱਥੋਂ ਕੋਈ ਨੌਜਵਾਨ ਨਸ਼ਾ ਕਰਦਾ ਉਹ ਚਿਹਰਿਆਂ ਤੋਂ ਮੈਨੂੰ ਦੇਖ ਨਹੀਂ ਰਿਹਾ ਚਿਹਰੇ ਦੇਖ ਹੀ ਜਾਂਦੇ ਨੇ ਪਰ ਤੁਹਾਨੂੰ ਪਤਾ ਕਿ ਆਪਣੇ ਪਿੰਡਾਂ ਦੇ ਵਿੱਚ ਬੱਚੇ ਵੀ ਕੋਈ ਨਹੀਂ ਹੈਗਾ ਵੱਡੀ ਮਾਤਰਾ ਦੇ ਵਿੱਚ ਸਾਡੇ ਪਿੰਡ ਦਾ ਪਿੰਡਾਂ ਦੇ ਵਿੱਚ ਨਸ਼ਾ ਫੈਲ ਗਿਆ। ਨਸ਼ੇ ਦੀ ਸਮੱਸਿਆ ਬਹੁਤ ਵੱਡੀ ਹੈ। ਦੇਖੋ ਇਹਦੇ ਤੇ ਮੈਂ ਜਿਹੜੀ ਥੋੜਾ ਨਾਲ ਵਿਚਾਰ ਕਰਨੀ ਆ। ਇਹਦੇ ਤੇ ਮੈਂ ਕੀ ਕਰ ਲਈ ਜਾ ਰਿਹਾ ਹੁਣ ਤੁਸੀਂ ਮੈਨੂੰ ਇੱਥੇ ਬੁਲਾਇਆ ਤੁਹਾਡਾ ਧੰਨਵਾਦ। ਮੈਂ ਚਾਹਣਾ ਕਿ ਜਿਹੜਾ ਨਸ਼ਾ ਸਾਡੀ ਸਮੱਸਿਆ ਹੈ ਹਰੇਕ ਪਿੰਡ ਦੇ ਵਿੱਚ ਕਿੰਨੇ ਕਿੰਨੇ ਨੌਜਵਾਨ ਨਸ਼ਾ ਕਰੀਏ ਦੇ ਨੇ। ਇੱਕ ਤਾਂ ਨੌਜਵਾਨਾਂ ਦੀ ਨਸ਼ੇ ਦੀ ਸਮੱਸਿਆ ਤੇ ਦੂਜਾ ਪ੍ਰਵਾਹ ਦੀ ਸਮੱਸਿਆ। ਕਿਉਂਕਿ ਜੇਕਰ ਨੌਜਵਾਨ ਇੱਥੇ ਪੰਜਾਬ ਦੇ ਵਿੱਚ ਰਹਿ ਹੀ ਨਾ ਕੋਈ ਹੁਣ ਤੁਸੀਂ ਦੇਖੀ ਜੰਨਾ ਨਾ ਰੋਜ਼ ਪ੍ਰਵਾਸੀਆਂ ਨੇ ਉਹ ਕਰਤਾ ਉਹਨੇ ਉਹ ਕਰਤਾ ਉਹਨੇ ਉਹ ਕਰਤਾ ਇਹਦਾ ਕਾਰਨ ਕੀ ਆ ਕਿਉਂਕਿ ਸਾਡੀ ਗਿਣਤੀ ਘਟ ਗਈ ਅਸੀਂ ਬਾਹਰ ਜਾਈ ਜੰਨੇ ਆ ਸਾਡੀ ਧਰਤੀ ਦੇ ਉੱਪਰ ਕੋਈ ਹੋਰ ਆਈ ਜਾਂਦਾ ਹੁਣ ਜਿਹੜੀ ਇਹ ਦੋਨੇ ਸਮੱਸਿਆਵਾਂ ਨੇ ਸਭ ਤੋਂ ਪਹਿਲਾਂ ਆਪਾਂ ਨਸ਼ੇ ਦੀ ਗੱਲ ਕਰਨੀ ਆ ਦੇਖੋ ਭਾਈ ਮੈਂ ਕੀ ਸੋਚ ਰਿਹਾ ਵੀ ਜਿਵੇਂ ਕਿ ਆਪਾਂ ਇਹ ਕੈਂਪ ਲਾਇਆ ਇਹ ਬਹੁਤ ਚੰਗੀ ਗੱਲ ਆ ਖੂਨਦਾਨ ਕੈਂਪ ਲਾਇਆ ਇਹ ਕੋਈ ਤੇਲ ਤਾਂ ਹੈ ਨਹੀਂਗਾ ਵੀ ਆਪਾਂ ਪੰਪ ਤੋਂ ਪਵਾ ਲਵਾਂਗੇ ਬਲੱਡ ਹਨਾ ਇਹ ਤਾਂ ਇੱਕ ਬੰਦੇ ਚੋਂ ਕੱਢ ਕੇ ਦੂਜੇ ਜੀ ਪਾਉਣਾ ਪੈਣਾ ਕੋਈ ਮਸ਼ੀਨ ਨਹੀਂ ਬਣੀ ਹਜੇ ਇਹ ਬਹੁਤ ਚੰਗਾ ਕਾਰਜ ਜਦੋਂ ਤੁਸੀਂ ਕੈਂਪ ਲਵਾਇ ਪਰ ਅਗਲੀ ਗੱਲ ਇਹ ਹੈ ਵੀ ਪਿੰਡਾਂ ਦੇ ਵਿੱਚ ਆਪਾਂ 15 ਤੋਂ 20 ਦਰਾਂ 20-25 ਦਿਨਾਂ ਦਾ ਇੱਕ ਕੈਂਪ ਲਾਈਏ। 20-25 ਦਿਨਾਂ ਦਾ ਇੱਕ ਕੈਂਪ ਲਾਈਏ ਜਿੰਨੇ ਵੀ ਸਾਡੇ ਪਿੰਡ ਦੇ ਵਿੱਚ ਨੌਜਵਾਨ ਨਸ਼ਾ ਕਰਦੇ ਨੇ। ਉਹਨਾਂ ਨੂੰ ਆਪਾਂ ਵੜਿਆ ਕੇ ਉਹਨਾਂ ਨੂੰ ਪਿਆਰ ਨਾਲ ਆਪਾਂ ਕੀ ਕਰੀਏ ਪਿਆਰ ਨਾਲ ਆਪਾਂ ਜਵੇਂ ਕਿ ਆਪਣੇ ਸਾਂਝੀਆਂ ਸੰਸਥਾਵਾਂ ਸਕੂਲ ਹੁੰਦਾ ਹੀ ਆ ਜਾਂ ਕੋਈ ਹੋਰ ਵੀ ਥਾਂ ਹੁੰਦੀ ਹੈ। ਉਹ ਥਾਂ ਦੇ ਉੱਤੇ ਆਪਾਂ ਘਟੋ ਘਟ 20 ਤੋਂ 25 ਦਿਨਾਂ ਦਾ ਕੈਂਪ ਲਾਈਏ। ਮੈਂ ਕਾਫੀ ਬੰਦਿਆਂ ਨਾਲ ਇਹ ਗੱਲ ਕਰੀ ਆ ਵੀ ਪਿੰਡਾਂ ਦੀ ਪੰਚਾਇਤ ਕੀ ਕਰੇ? ਜਿੰਨੇ ਵੀ ਨੌਜਵਾਨ ਨਸ਼ੇ ਕਰਦੇ ਨੇ ਉੱਥੇ ਆਪਣਾ ਪਿਆਰ ਨਾਲ ਲੱਗੀਏ ਲੜ ਕੇ ਕੋਈ ਨੌਜਵਾਨ ਨਸ਼ਾ ਨਹੀਂ ਛੱਡਦਾ ਮੈਂ ਬਹੁਤ ਵਾਰੀ ਦੇਖਿਆ ਜੇ ਤੁਸੀਂ ਕਹੋਗੇ ਕਿਸੇ ਨੌਜਵਾਨ ਨੂੰ ਨਸ਼ੇ ਤੋਂ ਕੱਢ ਲੰਘਣਾ ਲੜ ਕੇ ਨਹੀਂ ਨਿਕਲਦਾ ਉਹ ਕੈਂਪ ਦੇ ਵਿੱਚ ਹੁਣ ਤੁਹਾਨੂੰ ਪਤਾ ਹੀ ਆ ਖਰਾਕ ਤੇ ਦਵਾਈਆਂ ਤੇ ਤੀਜੀ ਸਭ ਤੋਂ ਵੱਡੀ ਦਵਾਈ ਕੀ ਕੰਮ ਕਰਦੀ ਹੈ ਮੈਂ ਜਿੰਨੇ ਵੀ ਅੱਜ ਤੱਕ ਨਸ਼ਾ ਛੱਡਣ ਵਾਲੇ ਬੰਦੇ ਦੇਖੇ ਨੇਗੇ ਸਭ ਤੋਂ ਵੱਡੀ ਦਵਾਈ ਕੰਮ ਕਰਦੀ ਹੈ ਨਸ਼ਾ ਬੰਦਾ ਜਿਹੜਾ ਨਸ਼ੇ ਦੇ ਵਿੱਚ ਆਪਾਂ ਪੈ ਗਏ ਉਹਨੂੰ ਚੰਗਾ ਕੋਈ ਜਿਵੇਂ ਆਪਣੇ ਬੁੱਧੀਜੀਵੀ ਨੇ ਕਥਾਵਾਚਕ ਨੇ ਉਹਨਾਂ ਨੂੰ ਉਹ ਪ੍ਰਚਾਰ ਉਨ੍ਹਾਂ ਦੇ ਪ੍ਰਚਾਰ ਆਪਣਾ ਕਿਉਂਕਿ ਇਤਿਹਾਸ ਬਾਰੇ ਜਾਣੂ ਕਰਾਉਣਾ ਇਤਿਹਾਸ ਨਾਲ ਜੋੜਨਾ ਇਸ ਤਰ੍ਹਾਂ ਦਾ ਜਿਹੜਾ ਕਿ ਆਪਾਂ ਪਿੰਡਾਂ ਦੇ ਵਿੱਚ ਇੱਕ ਕੈਂਪ ਲਾਈਏ ਮੈਂ ਮਹਿਮਤੋਟ ਨਾਲ ਵਿਚਾਰ ਸਾਂਝਾ ਕਰ ਰਿਹਾ ਮੈਂ ਹਰ ਇੱਕ ਥਾਂ ਤੇ ਜਾ ਕੇ ਬੋਲ ਰਿਹਾ ਵੀ ਆਪਾਂ ਨੂੰ 20-25 ਦਿਨ ਦਾ ਕੈਂਪ ਲਾਉਣ ਦੀ ਲੋੜ ਹੈ ਜੇਕਰ ਆਪਣੇ ਪਿੰਡ ਦੇ ਵਿੱਚ 10 ਨੌਜਵਾਨ ਨਛਾ ਕਰਦੇ ਨੇ ਜਾਂ 20 ਕਰਦੇ ਨੇ ਜੋ ਉਹਨਾਂ ਦੇ ਵਿੱਚੋਂ 5 ਹੀ ਛੱਡ ਕੇ ਤਾਂ ਬਹੁਤ ਵੱਡੀ ਪ੍ਰਾਪਤੀ ਹੈ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਅਗਲੇ ਜਾ ਰਹੇ ਹਾਂ ਇਸ ਤੋਂ ਬਾਅਦ ਜਿਹੜਾ ਵੀ ਕੋਈ ਸ਼ੁਰੂਆਤ ਕਰੂਗਾ ਜਾਏ ਮਨੂਰ ਨਾਲ ਉਸ ਪਿੰਡ ਦੇ ਵਿੱਚ ਜਾ ਕੇ 2 ਦਿਨ ਸੇਵਾ ਕਰਾਉਣੀ ਪਵੇ ਉਹ ਨਸ਼ੇ ਵਾਲਿਆਂ ਨੂੰ ਕਿਉਂਕਿ ਮਰੀਜ਼ ਨੇਗੇ ਉਹਨਾਂ ਨੂੰ ਕੱਢਣ ਦੀ ਮੈਨੂੰ 2 ਦਿਨ ਸੇਵਾ ਕਰਾਉਣੀ ਪਵੇ 3 ਦਿਨ ਕਰਾਉਣੀ ਪਵੇ ਮੈਂ ਪ੍ਰੋਗਰਾਮ ਵੀ ਮੇਰੇ ਬਹੁਤ ਆਉਂਦੇ ਨੇ ਬਹੁਤ ਪਾਸੇ ਜਾਣਾ ਵੀ ਹੁੰਦਾ ਪਰ ਮੈਂ ਉਹ ਪਿੰਡ ਦੇ ਵਿੱਚ ਆਉਂਗਾ ਮੈਂ ਇਹ ਕਹਿੰਦਾ ਵੀ ਪਿੰਡਾਂ ਦੀਆਂ ਪੰਚਾਇਤਾਂ ਪਿੰਡਾਂ ਦੇ ਨੌਜਵਾਨ ਆਪਾਂ ਇਸ ਚੀਜ਼ ਦੀ ਸ਼ੁਰੂਆਤ ਕਰੀਏ ਅਗਲੀ ਗੱਲ ਕੀ ਅਗਲੀ ਗੱਲ ਮੈਂ ਮੇਰੇ ਮਨ 'ਚ ਵਿਚਾਰ ਆਇਆ ਸੀ گاਉਂ ਦੇ ਆਉਂਦੇ ਦੇ ਹੁਣ ਸਵਾ ਦੇ ਦਿਨ ਆ ਰਹੇ ਨੇਗੇ ਸੋਨੂੰ ਪਤਾ ਪਿਛਲੇ ਸਾਲ ਵੀ ਗੁਰੂ ਮਹਾਰਾਜ ਨੇ ਇੱਥੇ ਉੱਥੇ ਪਿਛਲੇ ਲੰਗਰ ਹੁੰਦਾ ਜਦੋਂ ਕਿ ਕਿ ਅਸੀਂ ਮੈਂ ਆਪਦਾ ਟਰੈਕਟਰ ਲੈ ਕੇ ਆਉਣਾ ਹੁੰਨਾ ਜਾਂ ਮੈਂ ਉ ਆਉਣਾ ਹੁੰਨਾ ਕਾਫੀ ਟਾਈਮ ਤੇ ਇੱਥੇ ਹੁਣ ਲੰਗਰਾਂ ਦੇ ਵਿੱਚ ਆਪਾਂ ਸਾਰੇ ਸੇਵਾ ਕਰਦੇ ਹੀ ਆਂ ਸਾਰੇ ਤਨੋਂ ਮਨੋਂ ਸੇਵਾ ਕਰਦੇ ਹੀ ਆਂ ਮੈਨੂੰ ਇਹ ਲੱਗਦਾ ਵੀ ਇਸ ਵਾਰੀ ਜਿਵੇਂ ਆ ਇਸ ਤਰ੍ਹਾਂ ਦਾ ਟੈਂਟ ਲੱਗਿਆ ਕਿੰਨਾ ਸੋਹਣਾ ਲੱਗੋ ਥਾਂ ਦੇਖੋ ਕਿੰਨਾ ਸੋਹਣਾ ਟੈਂਟ ਲੱਗਿਆ ਇਸ ਟੈਂਟ ਦੇ ਵਿੱਚ ਆਪਾਂ ਜਾਰੀ ਕਰਾਂਗੇ ਤੁਸੀਂ ਸਾਰੇ ਨੌਜਵਾਨ ਸਾਥ ਦਿਓ ਆਪਾਂ ਹੀ ਕਰੀਏ ਆਪਾਂ ਕਰੀਏ ਤੇ ਦੇਖੋ ਸਵਾ ਦੇ ਵਿੱਚ ਸਾਰੇ ਪੂਰੇ ਪੰਜਾਬ ਤੋਂ ਲੋਕ ਆਉਂਦੇ ਨੇਗੇ ਸਾਰੇ ਪਿੰ ਆਪਾਂ ਇਸ ਚੀਜ਼ ਲਈ ਕਹੀ ਹੈ ਵੀ ਜਿਹੜੇ ਤੁਹਾਡੇ ਪਿੰਡ ਦੇ ਵਿੱਚ ਨਸ਼ਾ ਕਰਦੇ ਨੇ ਨੌਜਵਾਨ ਉਹਨਾਂ ਨੂੰ ਇੱਥੇ ਲੈ ਕੇ ਆਇਓ ਲੈ ਕੇ ਆਉਣ ਦੇ ਵਿੱਚ ਉਹਨਾਂ ਦਾ ਆਪਾਂ ਸੇਵਾ ਪਾਣੀ ਵੀ ਕਰਾਂਗੇ ਉਹਨਾਂ ਦਾ ਆਪਾਂ ਹੱਡ-ਬੁੱਡੇ ਵੀ ਕੁੱਟਾਂਗੇ ਤੇ ਨਾਲ ਆਪਾਂ ਚੰਗੇ ਪ੍ਰਚਾਰਕ ਚੰਗਾ ਕਥਾਵਾਚ ਗਰਾਕ ਕੇ ਕਿਉਂਕਿ ਉਹ ਇੱਥੇ ਹੋਣਗੇ ਆਪਾਂ ਉਹਨਾਂ ਦੇ 3-4 ਦਿਨ ਆਪਾਂ ਕੈਂਪ ਲਾ ਕੇ ਰੱਖਾਂਗੇ ਦੇਖੋ ਆਪਾਂ ਲੰਗਰਾਂ ਦੀ ਵੀ ਸੇਵਾ ਕਰਦੇ ਜੇ ਇਸ ਤਰ੍ਹਾਂ ਦੀ ਸੇਵਾ ਕਰੀ ਜਾਵੇ ਪੰਜਾਬ ਦੀ ਜਵਾਨੀ ਨੂੰ ਸਿੱਖ ਰਾਜ ਕਿੰਨਾ ਵੱਡਾ ਕੰਮ ਕਰਤਾ ਇਹ ਨਹੀਂ ਹੈਗਾ ਵੀ ਕੋਈ ਨਸ਼ੇ ਵਾਲਾ ਬੰਦਾ ਨਸ਼ੇ ਚੋਂ ਨਿਕਲ ਕੇ ਕੋਈ ਚੰਗਾ ਕੰਮ ਨਹੀਂ ਕਰ ਸਕਦਾ ਬਹੁਤ ਵੱਡਾ ਇਤਿਹਾਸ ਇਹ ਆਪਾਂ ਨੂੰ ਲੋੜਾ ਇਹ ਮੈਂ ਤੁਹਾਨੂੰ ਇੱਕ ਇਹ ਆਪਾਂ ਇਹਦੇ ਤੇ